ਸਿੱਖਾਂ ਦੇ ਪੱਲੇ ਇੱਕ ਵੀ ਨੋਬਲ ਪ੍ਰਾਈਜ਼ ਨਹੀਂ ਹੈਗਾ।
ਜੀ ਬਿਲਕੁਲ।
ਤਾਂ ਹੀ ਹੋਏਗਾ ਜੇ ਸਾਡਾ ਕੋਈ ਐਜੂਕੇਸ਼ਨ ਪੱਖ ਵਧੀਆ ਹੋਏਗਾ। Change the direction of your donation.
ਜੀ।
ਅੱਜ ਲੋੜ ਹੈ ਸਮੇਂ ਦੇ ਅਨੁਸਾਰ ਲੰਗਰ ਲਾਉਣ ਦੀ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ, ਅਕਲੀ ਸਾਹਿਬ ਸੇਵੀਐ ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੂਝੀਐ ਅਕਲੀ ਕੀਚੈ ਦਾਨ। ਸਕੂਲ ਦਾ ਬੱਚਾ ਤੁਹਾਡੇ ਕੋਲੋਂ ਕਿ ਮੰਗੇ ਕਿ ਮੈਨੂੰ ਕਿਤਾਬਾਂ ਲੈ ਕੇ ਦੇ ਦਿਓ, ਪਰ ਆਪ ਜੀ ਕੋਲ ਕਿਤਾਬਾਂ ਦੇ ਵਾਸਤੇ ਪੈਸੇ ਤੇ ਹੈ ਨਹੀਂ, ਤੁਸੀਂ ਲੰਗਰ ਛਕ ਲਓ। ਉਹ ਕਹੇਗਾ ਦੁਰਫੇਟੇ ਮੂੰਹ ਸਿੱਖੋ ਤੁਹਾਡੇ। ਜਿੱਥੇ ਅਸੀਂ ਬਾਕੀ ਲੰਗਰਾਂ ਦਾ ਪ੍ਰਬੰਧ ਕਰ ਰਹੇ ਹਾਂ, ਉਸ ਪਾਸੇ ਅਸੀਂ ਨੰਬਰ ਵਨ ਆ ਚੁੱਕੇ ਹਾਂ। ਗੁਰੂ ਸਾਹਿਬ ਨੇ ਸਿੱਖ ਨੂੰ ਬੜਾ ਐਜੂਕੇਸ਼ਨ ਬਣਾਇਆ, ਬੜਾ ਤਕੜਾ ਪੱਖ ਬਣਾਇਆ ਸਿੱਖ ਨੇ। ਅਸੀਂ ਲਾਂਗਰੀ ਨਹੀਂ ਹੈਗੇ ਇਕੱਲੇ। ਦੇਖੋ, ਮੋਬਾਈਲ ਤੋਂ ਪੜ੍ਹਾਈ ਵੀ ਕਰੀਦੀ ਹੈ, ਪਰ ਜਿਹੜਾ ਆਨੰਦ ਕਿਤਾਬਾਂ ਤੋਂ ਪੜ੍ਹਨ ਦਾ ਮੋਬਾਈਲ ਤੋਂ ਨਹੀਂ ਹੈਗਾ। ਕਿਤਾਬ ਦਾ ਵੱਖਰਾ ਤਰੀਕਾ ਪੜ੍ਹਨ ਦਾ।
ਆਪਣਾ ਇਤਿਹਾਸ, ਸਿੱਖ ਇਤਿਹਾਸ ਹੈ ਜਿਹੜਾ ਕਿਤਾਬਾਂ ਦੇ ਵਿੱਚ ਅਲੋਪ ਹੁੰਦਾ ਜਾ ਰਿਹਾ, ਉਸ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਦੇਖੋ, ਦੁਸ਼ਮਣ ਨੇ ਤਾਂ ਆਪਣੇ ਤਰੀਕੇ ਨਾਲ ਚਾਲ ਚੱਲਣੀ ਹੀ ਚੱਲਣੀ ਹੈ। ਸਮੇਂ ਦੇ ਮੁਤਾਬਿਕ ਦੁਸ਼ਮਣ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ ਜੀ। ਇਸ ਕਰਕੇ ਜਿਹੜਾ ਸਾਡੇ ਕਿਤਾਬਾਂ 'ਚ ਗੜਬੜ ਹੋ ਰਹੀ ਹੈ ਨਾ, ਉਹ ਵੀ ਬੜੀ ਵੱਡੀ ਸਾਜ਼ਿਸ਼ ਦਾ ਹਿੱਸਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਅਨੋਖਾ ਲੰਗਰ ਤੁਹਾਡੇ ਵੱਲੋਂ ਲਾਇਆ ਗਿਆ ਕਿਤਾਬਾਂ ਦਾ, ਕਿੱਦਾਂ ਦੇਖਦੇ ਹੋ?
ਜੀ ਜੀ ਜੀ
ਕਿਉਂਕਿ ਸਿੱਖ ਇਤਿਹਾਸ ਆਪਣਾ ਜਿਹੜਾ ਹੁਣ ਸਕੂਲਾਂ ਦੇ ਵਿੱਚ ਪੜ੍ਹਾਇਆ ਨਹੀਂ ਜਾਂਦਾ, ਹੋਰ ਕੋਈ ਇਤਿਹਾਸ ਹੈ ਨਾ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਜੀ ਜੀ ਬਿਲਕੁਲ ਜੀ, ਦੇਖੋ, ਸਮੇਂ ਦੀ ਲੋੜ ਹੈ, ਕਿਉਂਕਿ ਲੰਗਰ ਲੱਗਦੇ ਸੀ, ਲੱਗਦੇ ਹਨ ਤੇ ਲੱਗਦੇ ਰਹਿਣਗੇ।
ਜੀ
ਅਸੀਂ ਕਹਿੰਦੇ ਅਸੀਂ ਆਪਣੇ ਦਾਨ ਦੀ ਦਿਸ਼ਾ ਨੂੰ ਬਦਲੀਏ, Change the direction of your donation.
ਜੀ ਜੀ
ਅੱਜ ਲੋੜ ਹੈ ਸਮੇਂ ਦੇ ਅਨੁਸਾਰ ਲੰਗਰ ਲਾਉਣ ਦੀ।
ਜੀ
ਜਿੱਥੇ ਸੰਸਾਰ ਦੇ ਵਿੱਚ ਬਾਕੀ ਲੋਕ ਪ੍ਰਸ਼ਾਦੇ ਦਾ ਲੰਗਰ ਲਾਓ, ਉਹ ਵੀ ਜ਼ਰੂਰੀ ਲਾਉਣਾ ਚਾਹੀਦਾ ਹੈ, ਪਰ ਸਭ ਤੋਂ ਵੱਧ ਲੋੜ ਹੈ ਐਜੂਕੇਸ਼ਨ ਦੀ ਸਮੇਂ ਦੇ ਵਿੱਚ, ਕਿਉਂਕਿ ਸਿੱਖਾਂ ਦੇ ਪੱਲੇ ਇੱਕ ਵੀ ਨੋਬਲ ਪ੍ਰਾਈਜ਼ ਨਹੀਂ ਹੈਗਾ।
ਜੀ ਜੀ ਬਿਲਕੁਲ।
ਤਾਂ ਹੀ ਹੋਏਗਾ ਜੇ ਸਾਡਾ ਕੋਈ ਐਜੂਕੇਸ਼ਨ ਪੱਖ ਵਧੀਆ ਹੋਏਗਾ।
ਜੀ।
ਸੋ ਇਸ ਕਾਰਨ ਕਰਕੇ ਅਸੀਂ ਇਹ ਕਿਤਾਬਾਂ ਦਾ ਲੰਗਰ ਲਗਾਇਆ, ਫਤਿਹਗੜ੍ਹ ਸਾਹਿਬ ਧਰਤੀ ਤੇ ਪਹੁੰਚੇ ਹਾਂ। ਇੱਥੇ ਹੁਣ ਸਾਡੇ ਸਿੱਖਾਂ ਦਾ ਸਫਲ ਹੋ ਸਕੇ, ਜਿੰਨਾ ਅਸੀਂ ਉਪਰਾਲਾ ਆਪਣੇ ਵੱਲੋਂ ਕਰ ਰਹੇ ਹਾਂ, ਕੀਤਾ ਜਾ ਰਿਹਾ ਜੀ।
ਜੀ ਤੇ ਉਹ ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਮਿੱਠੇ ਲੰਗਰ ਲਾਉਂਦੇ ਆ, ਜਲੇਬੀਆਂ ਦਾ, ਖੀਰ ਦਾ ਜਾਂ ਹੋਰ ਤਰ੍ਹਾਂ ਦੇ, ਉਹ ਲੰਗਰ ਦਾ ਇਸ ਉਹਨੂੰ ਵੀ ਬਦਲ ਸਕਦੇ ਆ, ਹਨਾ?
ਜੀ ਬਿਲਕੁਲ ਜੀ, ਦੇਖੋ, ਮੈਂ ਇੱਕ ਗੱਲ ਸਟਾਰਟਿੰਗ 'ਚ ਕੀਤੀ ਕਿ ਲੰਗਰ ਲੱਗਦੇ ਸੀ, ਲੱਗਦੇ ਹਨ, ਲੱਗਦੇ ਰਹਿਣਗੇ। ਅਸਲ 'ਚ ਸਾਨੂੰ ਆਪਣੇ ਦਾਨ ਦੀ ਦਿਸ਼ਾ ਬਦਲਣ ਦੀ ਲੋੜ ਹੈ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ, ਅਕਲੀ ਸਾਹਿਬ ਸੇਵੀਐ ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੂਝੀਐ ਅਕਲੀ ਕੀਚੈ ਦਾਨ।
ਜੀ ਜੀ
ਭਾਵ ਕਿ ਦਾਨ ਕਰਨਾ ਵੀ ਅਕਲ ਵਾਲਾ ਕੰਮ ਹੈ। ਹੁਣ ਉਦਾਹਰਨ ਦੇ ਤੌਰ ਤੇ ਮੰਨ ਲਓ ਕਿ ਸਕੂਲ ਦਾ ਬੱਚਾ ਤੁਹਾਡੇ ਕੋਲੋਂ ਕਿ ਮੰਗੇ ਕਿ ਮੈਨੂੰ ਕਿਤਾਬਾਂ ਲੈ ਕੇ ਦੇ ਦਿਓ, ਪਰ ਆਪ ਜੀ ਕੋਲ ਕਿਤਾਬਾਂ ਦੇ ਵਾਸਤੇ ਪੈਸੇ ਤੇ ਹੈ ਨਹੀਂ, ਤੁਸੀਂ ਲੰਗਰ ਛਕ ਲਓ। ਉਹ ਕਹੇਗਾ ਦੁਰਫੇਟੇ ਮੂੰਹ ਸਿੱਖੋ ਤੁਹਾਡੇ। ਸੋ ਇਸ ਕਰਕੇ ਸਮੇਂ ਦੀ ਲੋੜ ਹੈ। ਸਿੱਖੋ, ਅੱਜ ਦੇ ਸਮੇਂ ਦੇ ਵਿੱਚ ਜਿੱਥੇ ਅਸੀਂ ਬਾਕੀ ਲੰਗਰਾਂ ਦਾ ਪ੍ਰਬੰਧ ਕਰ ਰਹੇ ਹਾਂ, ਉਸ ਪਾਸੇ ਅਸੀਂ ਨੰਬਰ ਵਨ ਆ ਚੁੱਕੇ ਹਾਂ।
ਜੀ
ਗੁਰੂ ਸਾਹਿਬ ਨੇ ਸਿੱਖ ਨੂੰ ਬੜਾ ਐਜੂਕੇਸ਼ਨ ਬਣਾਇਆ, ਬੜਾ ਤਕੜਾ ਪੱਖ ਬਣਾਇਆ ਸਿੱਖ ਨੇ।
ਜੀ
ਅਸੀਂ ਲਾਂਗਰੀ ਨਹੀਂ ਹੈਗੇ ਇਕੱਲੇ। ਸਿੱਖ ਦਾ ਹਰੇਕ ਪੱਖ ਵਧੀਆ ਹੋਣਾ ਚਾਹੀਦਾ ਹੈ। ਜੇ ਸ਼ੇਰੇ ਪੰਜਾਬ ਦੇ ਰਾਜ ਦੀ ਗੱਲ ਕਰੀਏ ਤਾਂ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਵੀ ਸਾਡਾ ਐਜੂਕੇਸ਼ਨ ਬੜਾ ਬੜਾ ਵਧੀਆ ਸੀਗਾ। ਭਾਈ ਗੁਰਦਾਸ ਵਰਗੇ ਵਿਦਵਾਨ ਸਿੱਖਾਂ ਕੋਲੇ ਹੋਏ ਨੇ, ਹੋਰ ਬੜੇ ਵਿਦਵਾਨ ਹੋਏ ਨੇ, ਉਹ ਅਜੋਕੇ ਸਮੇਂ 'ਚ ਬੜੇ ਵਿਦਵਾਨ ਨੇ ਸਿੱਖਾਂ ਕੋਲੇ। ਪਰ ਜਿਹੜਾ ਮੌਜੂਦਾ ਹਾਲਾਤ ਨੇ ਸਾਡੀ ਕੌਮ ਦੇ ਇਸ ਵੇਲੇ ਇਹ ਨੇ ਕਿ ਸਾਡੇ ਜਿਹੜੇ ਬਹੁਤੇ ਸਿੱਖ ਨੇ ਉਹ ਐਜੂਕੇਸ਼ਨ ਦਾ ਲੰਗਰ ਛੱਡ ਕੇ ਉਹ ਦੂਜੇ ਲੰਗਰ ਵੱਲ ਵੱਧ ਚੱਲਦੇ ਨੇ।
ਜੀ ਜੀ।
ਉਹ ਵੀ ਸਮੇਂ ਦੀ ਲੋੜ ਲਾਉਣਾ ਚਾਹੀਦਾ ਹੈ, ਪਰ ਇਸ ਵੇਲੇ ਜੇ ਸਭ ਤੋਂ ਵੱਧ ਲੋੜ ਹੈ, ਸਮੇਂ ਦੇ ਅਨੁਸਾਰ ਸਾਨੂੰ ਕਿਤਾਬਾਂ ਲੰਗਰ ਲਾਉਣਾ ਚਾਹੀਦਾ ਜੀ।
ਪਰ ਅੱਜ ਦੇ ਸਮੇਂ 'ਚ ਦੇਖਿਆ ਜਾਵੇ ਬੱਚੇ ਹੋ ਗਏ ਜਾਂ ਹੋਰ ਜਿਹੜੇ ਪੜ੍ਹਨ ਵਾਲੇ ਨੇ, ਉਹ ਮੋਬਾਈਲਾਂ ਮੋਬਾਈਲਾਂ ਦੇ ਮੋਬਾਈਲਾਂ ਦੇ ਵਿੱਚ ਜ਼ਿਆਦਾ ਵੜੇ ਹੋਏ ਆ, ਪੜ੍ਹਨਾ ਵੀ ਮੋਬਾਈਲਾਂ ਦੇ ਵਿੱਚ ਪਸੰਦ ਕਰਦੇ ਆ।
ਲੰਗਰ ਵਾਹਿਗੁਰੂ ਕਿਤਾਬਾਂ ਦਾ ਜੀ ਲੰਗਰ ਵੀ।
ਤੁਹਾਨੂੰ ਨਹੀਂ ਲੱਗਦਾ ਵੀ ਕਿਤਾਬਾਂ ਦੇ ਵਿੱਚੋਂ ਪੜ੍ਹਨਾ ਜ਼ਿਆਦਾ ਉਹਨਾਂ ਨੂੰ ਸੌਖਾ?
ਬਿਲਕੁਲ, ਦੇਖੋ ਮੋਬਾਈਲ ਤੋਂ ਪੜ੍ਹਾਈ ਵੀ ਕਰੀਦੀ ਹੈ, ਪਰ ਜਿਹੜਾ ਆਨੰਦ ਕਿਤਾਬਾਂ ਤੋਂ ਪੜ੍ਹਨ ਦਾ ਮੋਬਾਈਲ ਤੋਂ ਨਹੀਂ ਹੈਗਾ।
ਜੀ
ਕਿਤਾਬ ਦਾ ਵੱਖਰਾ ਤਰੀਕਾ ਪੜ੍ਹਨ ਦਾ। ਅੱਜ ਕੱਲ੍ਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਮੋਬਾਈਲਾਂ 'ਚ ਆ ਗਈ ਹੈ, ਇਸ ਕਰਕੇ ਸ਼ਰਧਾ ਲੋਕਾਂ 'ਚ ਘਟਦੀ ਜਾ ਰਹੀ ਹੈ।
ਜੀ ਜੀ
ਮਾਪਿਆਂ ਦੀ ਜ਼ਿੰਮੇਵਾਰੀ ਸਭ ਤੋਂ ਵੱਡੀ ਹੈ। ਪੁਰਾਤਨ ਸਮੇਂ 'ਚ ਕੀ ਹੁੰਦਾ ਸੀਗਾ, ਇੱਕ ਕਹਾਵਤ ਅਸੀਂ ਕਹਿੰਦੇ ਹਾਂ ਕਿ ਮੇਰੇ ਬੱਚੇ ਦੀ ਰਾਖੀ ਰੋਜ਼ ਦੀ ਇੱਕ ਸਾਖੀ।
ਜੀ
ਸਮਾਂ ਪੁਰਾਤਨ ਕੀ ਸੀ ਕਿ ਸਾਡੀਆਂ ਦਾਦੀਆਂ ਜੋ ਸਿੱਖ ਦਾਦੀਆਂ ਸਨ, ਉਹ ਆਪਣੇ ਪੋਤਿਆਂ ਪੜਪੋਤਿਆਂ ਨੂੰ ਰਜਾਈਆਂ ਲੈ ਗੋਦੀਆਂ 'ਚ ਲੈ ਕੇ ਬੈਠਦੀਆਂ ਸੀਗੀਆਂ, ਸਿੱਖ ਇਤਿਹਾਸ ਤੋਂ ਜਾਣੂ ਕਰਾਉਂਦੀਆਂ ਸੀਗੀਆਂ। ਪਰ ਸਮਾਂ ਅੱਜ ਬਿਲਕੁਲ ਉਸਦੇ ਉਲਟ ਹੋ ਚੁੱਕਿਆ ਹੈ।
ਜੀ
ਨਾ ਦਾਦੀ ਕੋਲੇ ਵਿਹਲ, ਨਾ ਤਾਂ ਪੋਤੇ ਕੋਲੇ ਵਿਹਲ ਹੈ, ਜਿਸ ਕਾਰਨ ਸਾਡੀ ਨਿਘਾਰ ਵੱਲ ਜਾ ਰਹੇ ਹਾਂ ਅਸੀਂ।
ਜੀ
ਜਿੱਥੇ ਤੱਕ ਮੇਰੀ ਆਵਾਜ਼ ਪਹੁੰਚ ਰਹੀ, ਸੁਨੇਹਾ ਲਾਉਣਾ ਚਾਹੁੰਦੇ ਹਾਂ ਸਿੱਖ ਸੰਗਤਾਂ ਨੂੰ ਕਿ ਜਿਹੜਾ ਆਪਣੇ ਬੱਚਿਆਂ ਨੂੰ ਕੋਲ ਲੈ ਕੇ ਬੈਠੀਏ।
ਜੀ
ਅੱਜ ਕੀ ਹੈ ਕਿ ਸਮੇਂ ਦੇ ਹਾਲਾਤ ਦੇ ਮੁਤਾਬਿਕ ਹਰੇਕ ਬੱਚਾ ਸੈਪਰੇਟ ਰੂਮ ਨੇ।
ਜੀ
ਸਾਡੀਆਂ ਜਿਹੜੇ ਪਰਿਵਾਰ ਨੇ ਉਹ ਵੱਡੇ ਤੋਂ ਲੈ ਨਿਕਰੋ ਸੌਰੀ ਮਾਈਕਰੋ ਹੋ ਗਏ ਨੇ, ਪਰਿਵਾਰ ਬਿਲਕੁਲ ਛੋਟੇ ਹੋ ਗਏ ਨੇ। ਅੱਜ ਵੀਰਾ ਆਪਣੇ ਕਮਰੇ 'ਚ, ਦੀਦੀ ਆਪਣੇ ਕਮਰੇ ਵਿੱਚ ਹੈ।
ਜੀ
ਪਹਿਲਾਂ ਸਾਂਝੇ ਸੰਯੁਕਤ ਪਰਿਵਾਰ ਹੁੰਦੇ ਸੀਗੇ, ਸਭ ਨੇ ਇਕੱਠੀਆਂ ਸਾਖੀਆਂ ਕਰਨੀਆਂ। ਇਹਨਾਂ ਦਿਨਾਂ ਵਿੱਚ ਖਾਸ ਕਰਕੇ ਕੀ ਹੁੰਦਾ ਸੀਗਾ ਕਿ ਸਾਡੇ ਜਿਹੜੇ ਬਜ਼ੁਰਗ ਸੀਗੇ ਖੁਦ ਜ਼ਮੀਨ ਤੇ ਸੌਂਦੇ ਸੀਗੇ।
ਜੀ
ਉਹ ਜ਼ਮੀਨ ਤੇ ਸੌਣਾ ਕੋਈ ਪਖੰਡ ਨਹੀਂ ਹੈ, ਸਿਰਫ ਇੱਕ ਅਹਿਸਾਸ ਕਰਾਉਣਾ ਸੀ ਬੱਚਿਆਂ ਨੂੰ ਕਿ ਅਸੀਂ ਇੰਨੇ ਠੰਡ ਦੇ ਵਿੱਚ ਇੱਥੇ ਬੈਠੇ ਹਾਂ ਤੇ ਤੁਹਾਡੇ ਖਾਤਰ ਜਿਹਨਾਂ ਬੱਚਿਆਂ ਨੇ ਸ਼ਹੀਦੀ ਦਿੱਤੀ ਉਹ ਕਿੰਨੀ ਠੰਡ 'ਚ ਸ਼ਹੀਦ ਹੋਏ ਨੇ।
ਜੀ
ਸੋ ਇਸ ਕਰਕੇ ਸਾਨੂੰ ਸ਼ੁਰੂਆਤ ਆਪਣੇ ਪਰਿਵਾਰਾਂ ਤੋਂ ਕਰਨੀ ਪੈਣੀ ਹੈ। ਅਸੀਂ ਕਿਸੇ ਸਿੱਖ ਪੰਥ ਦੇ ਆਗੂ ਵੱਲ ਨਾ ਵੇਖੀਏ, ਸਕੂਲਾਂ ਵੱਲ ਨਾ ਵੇਖੀਏ, ਸ਼ੁਰੂਆਤ ਸਾਨੂੰ ਆਪਣੇ ਆਪ ਤੋਂ ਕਰਨੀ ਚਾਹੀਦੀ ਹੈ ਜੀ।
ਜੀ।
ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ, ਕਿ ਆਪਣੇ ਬੱਚਿਆਂ ਦੀ ਸੰਭਾਲ ਅਸੀਂ ਆਪ ਕਰਾਂਗੇ ਤਾਂ ਜ਼ਿਆਦਾ ਵਧੀਆ ਜੀ।
ਆਪਣਾ ਇਤਿਹਾਸ, ਸਿੱਖ ਇਤਿਹਾਸ ਹੈ ਜਿਹੜਾ ਕਿਤਾਬਾਂ ਦੇ ਵਿੱਚ ਅਲੋਪ ਹੁੰਦਾ ਜਾ ਰਿਹਾ, ਉਸ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਦੇਖੋ ਦੁਸ਼ਮਣ ਨੇ ਤਾਂ ਆਪਣੇ ਤਰੀਕੇ ਨਾਲ ਚਾਲ ਚੱਲਣੀ ਹੀ ਚੱਲਣੀ ਹੈ। ਹੁਣ ਸਿੱਖ ਕਿੰਨਾ ਸੁਚੇਤ ਹੈ ਇਹ ਵੇਖਣਾ ਪਏਗਾ ਜੀ।
ਜੀ
ਸਮੇਂ ਦੇ ਮੁਤਾਬਿਕ ਦੁਸ਼ਮਣ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ ਜੀ।
ਜੀ
ਇਸ ਕਰਕੇ ਜਿਹੜਾ ਸਾਡੇ ਕਿਤਾਬਾਂ 'ਚ ਗੜਬੜ ਹੋ ਰਹੀ ਹੈ ਨਾ, ਉਹ ਵੀ ਬੜੀ ਵੱਡੀ ਸਾਜ਼ਿਸ਼ ਦਾ ਹਿੱਸਾ ਹੈ, ਕਿਉਂਕਿ ਪੰਜਾਬ ਨੂੰ ਕਈ ਥਾਵਾਂ ਤੋਂ ਸੱਟਾਂ ਲੱਗ ਰਹੀਆਂ ਨੇ।
ਜੀ
ਇਹ ਇਕੱਲਾ ਨਹੀਂ ਕਿਤਾਬਾਂ ਦਾ ਨਹੀਂ ਹੈ, ਜੇ ਬਾਕੀ ਪੱਖ ਵੀ ਰਾਜਨੀਤਿਕ ਪੱਖ ਦੇਖੀਏ ਔਰ ਬੜੇ ਪੱਖ ਨੇ ਸਾਰੇ, ਇਸ ਬੜੀ ਸਿੱਖਾਂ ਨੂੰ ਢਾਹ ਲੱਗੀ ਹੋਈ ਹੈ।
ਜੀ।
ਸੋ ਅਸੀਂ ਪੜਾਂਗੇ ਨਹੀਂ ਤਾਂ ਹੜਾਂਗੇ ਜ਼ਰੂਰ ਜੀ।
ਤੇ ਘਾਟ ਕਿਹਦੀ, ਤੁਹਾਨੂੰ ਕੀ ਲੱਗਦਾ ਵੀ ਕੌਣ, ਕਮੀਆਂ ਕਿਹਦੀਆਂ ਨੇ ਜਿਹੜੇ ਵੀ ਇਤਿਹਾਸ ਨੂੰ ਕਿਤਾਬਾਂ ਦੇ ਵਿੱਚੋਂ ਖਤਮ ਕੀਤਾ ਜਾ ਰਿਹਾ ਹੈ?
ਦੇਖੋ ਸਭ ਤੋਂ ਵੱਡੀ ਕਮੀ ਹਰੇਕ ਕਿਸੇ ਦੇ ਕੰਮ ਮੈਂ ਕਹਿੰਦਾ ਬੰਦੇ ਦੀ ਆਪਣੀ ਹੁੰਦੀ ਹੈ ਜੀ।
ਜੀ
ਅਸੀਂ ਨਹੀਂ ਪੜ੍ਹਦੇ, ਉਹ ਨਹੀਂ ਕਰਦੇ ਜੀ। ਅਸੀਂ ਖੁਦ ਪੜਾਂਗੇ ਤਾਂ ਅੱਗੇ ਕਰਨ ਵਾਲੇ ਹੋਣਗੇ। ਜਦੋਂ ਪੜ੍ਹਨ ਸਰੋਤੇ ਖਤਮ ਹੋ ਗਏ ਨੇ, ਕਿਤਾਬਾਂ ਕਿੱਥੋਂ ਆਉਣਗੀਆਂ?
ਜੀ
ਵਿਦਵਾਨ ਕਿਤਾਬ ਵੀ ਛਾਪਦਾ, ਸਭ ਕੁਝ ਕਰਦਾ, ਬੜਾ ਵੱਡਾ ਪੱਧਰ ਕਰਦਾ ਵਿਦਵਾਨ, ਸਾਰਾ ਕੁਝ ਕੰਮ ਕਰਦਾ ਹੈ, ਪਰ ਜੇ ਸਰੋਤੇ ਨਹੀਂ ਪੜ੍ਹਨ ਵਾਲੇ, ਕਿਤਾਬ ਕਿੱਥੋਂ ਛਾਪਾਂਗੇ ਜੀ?
ਜੀ ਜੀ ਜੀ
ਸੋ ਸ਼ੁਰੂਆਤ ਆਪਣੇ ਆਪ ਤੋਂ ਕਰਨੀ ਪੈਣੀ ਹੈ।
ਜੀ
ਮੌਜੂਦਾ ਹਾਲਾਤ ਕੀ ਨੇ ਕਿ ਬੰਦਾ ਚਾਹੁੰਦਾ ਹੈ ਤੂੰ ਸਿੱਖ ਬਣ, ਸਿੱਖੀ ਤੇ ਸਾਰੇ ਪ੍ਰਾਊਡ ਕਰਨਾ ਚਾਹੁੰਦੇ ਨੇ, ਸਿੱਖੀ ਤੇ ਮਾਣ ਮਹਿਸੂਸ ਕਰਨਾ ਚਾਹੁੰਦੇ ਨੇ, ਪਰ ਸਿੱਖੀ ਕਮਾਵੇ ਕੋਈ ਹੋਰ, ਐਦਾਂ ਨਹੀਂ ਹੋਣਾ।
ਜੀ।
ਸਿੱਖੀ ਪੱਲਿਓਂ ਕਮਾਉਣੀ ਪੈਣੀ ਹੈ ਸਾਨੂੰ, ਜੇ ਦੂਜੇ ਤੇ ਦੇਖਣੀ ਅਸੀਂ ਚਾਹੁੰਦੇ ਹਾਂ।
ਬਹੁਤ ਧੰਨਵਾਦ ਬਾਬਾ ਜੀ।
ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਕਿਤਾਬਾਂ ਦਾ ਲੰਗਰ ਲਾਇਆ, ਬਹੁਤ ਨੇਕ ਉਪਰਾਲਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਹਿਲੇ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ, ਬਹੁਤ ਹੀ ਸਤਿਕਾਰ।
ਔਰ ਇਹ ਜਿਹੜੇ ਅ, ਜਿਨ੍ਹਾਂ ਨੇ ਸਾਡੇ, ਮੈਂ ਇਸ ਵੇਲੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਖੜਾ ਹਾਂ। ਅੱਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਜੀ, ਤੀਰਥ ਸਥਾਨ ਦੀ ਯਾਤਰਾ ਦੇ ਦਰਸ਼ਨ ਕਰਨ ਦਾ ਸਮਾਂ ਮਿਲਿਆ ਹੈ।
ਜੀ।
ਇੱਥੇ ਮੈਂ ਜਿਹੜੀ ਜਗ੍ਹਾ ਤੇ ਖੜਾ, ਇੱਥੇ ਕਿਤਾਬਾਂ ਦਾ ਲੰਗਰ ਸਾਡੇ ਬਹੁਤ ਸਤਿਕਾਰਯੋਗ ਗੁਰੂ ਘਰ ਦੇ ਪਿਆਰਿਆਂ ਨੇ ਲਗਾਇਆ ਹੋਇਆ ਹੈ ਔਰ ਸੰਗਤਾਂ ਛੋਟੇ ਸਾਹਿਬਜ਼ਾਦਿਆਂ ਦਾ ਔਰ ਗੁਰੂ ਮਹਾਰਾਜ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਨ ਵਾਸਤੇ ਗੁਰੂ ਦਾ ਫ੍ਰੀ ਲੰਗਰ ਚੱਲ ਰਿਹਾ ਹੈ।
ਜੀ। ਜੀ।
ਇਹਨਾਂ ਦੀ ਸੇਵਾ ਨੂੰ ਅਸੀਂ ਨਮਸਕਾਰ ਕਰਦੇ ਹਾਂ। ਸੱਚੇ ਪਾਤਸ਼ਾਹ ਇਹਨਾਂ ਨੂੰ, ਲੰਗਰ ਲਾਉਣ ਵਾਲਿਆਂ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਬਖਸ਼ਿਸ਼ ਕਰੇ। ਜਿਹੜੇ ਭਾਈ ਸਾਹਿਬ ਇਹ ਕਿਤਾਬਾਂ ਦਾ, ਧਾਰਮਿਕ ਕਿਤਾਬਾਂ ਦਾ ਲੰਗਰ ਲਗਾ ਰਹੇ ਨੇ, ਉਹਨਾਂ ਨੇ ਮੈਨੂੰ ਨੰਬਰ ਵੀ ਦਿੱਤਾ ਹੈਗਾ ਹੈ।
ਜੀ।
ਕਹਿੰਦੇ ਜੀ ਤੁਸੀਂ ਜਲੰਧਰ ਤੋਂ ਆਏ ਹੋ ਤੇ ਜਲੰਧਰ ਵੀ ਸਾਡਾ ਉ- ਉੱਥੇ ਜਿਹੜਾ ਸਾਡਾ ਸੰਪਰਕ ਹੈ, ਸਾਡਾ ਗਿਆਨੀ ਪੁਰਸ਼ ਉੱਥੇ ਵੀ ਸੇਵਾ ਕਰ ਰਿਹਾ ਹੈ, ਫ੍ਰੀ ਕਥਾ ਵਿਚਾਰਾਂ ਵੀ ਕਰਦਾ ਹੈ, ਸੰਗਤਾਂ ਨੂੰ ਬਾਣੀ ਨਾਲ ਜੋੜਦੇ ਵੀ ਨੇ। ਤੇ ਸਾਨੂੰ ਇਹਨਾਂ ਨੇ ਰਸਤਾ ਦੱਸਿਆ ਕਿ ਅਸੀਂ ਉਹਨਾਂ ਨਾਲ ਵੀ ਸੰਪਰਕ ਕਰਕੇ, ਮੈਂ ਨਿਊ ਦਸ਼ਮੇਸ਼ ਨਗਰ ਰਾਮਾ ਮੰਡੀ ਗੁਰਦੁਆਰਾ ਸਾਹਿਬ ਦਾ ਮੁੱਖ ਸੇਵਾਦਾਰ ਵੀ ਹਾਂ।
ਬੱਚੇ ਬੱਚਿਆਂ ਨੂੰ ਕੀ ਸੁਨੇਹਾ ਦਵੋਗੇ ਜਿਹੜੇ ਅੱਜ ਕੱਲ੍ਹ ਬੱਚੇ ਮੋਬਾਈਲਾਂ ਦਾ ਜ਼ਿਆਦਾ ਇਸਤੇਮਾਲ ਕਰਦੇ ਆ, ਕਿਤਾਬਾਂ ਤੋਂ ਦੂਰ ਨੇ, ਇਤਿਹਾਸ ਤੋਂ ਦੂਰ ਨੇ, ਉਹਨਾਂ ਨੂੰ ਕੀ ਸੁਨੇਹਾ?
ਬੱਚਿਆਂ ਨੂੰ ਜੀ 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 ਜਾਂ ਸਾਡੇ ਕੋਲ ਇੱਕ ਗੁਰਦੁਆਰਾ ਸਾਹਿਬ ਸੈਨਿਕ ਵਿਹਾਰ ਦਾ ਹੈਗਾ, ਉੱਥੇ ਵੀ ਬੱਚਿਆਂ ਦੀਆਂ ਕਲਾਸਾਂ ਚੱਲ ਰਹੀਆਂ ਨੇ।
ਜੀ।
ਤੇ ਅਸੀਂ ਵੀ ਇਸ ਚੀਜ਼ ਨੂੰ ਅਗਾਂਹ ਵ- ਸੋਚਿਆ ਵਿਚਾਰਿਆ ਕਿ ਅਸੀਂ ਵੀ ਬੱਚਿਆਂ ਨੂੰ, ਸਾਡੀ ਕਲੋਨੀ ਦੇ ਬੱਚਿਆਂ ਨੂੰ ਇਹ ਗੁਰੂ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਇਤਿਹਾਸ, ਗੁਰਮਤਿ ਦਾ ਗਿਆਨ ਦੇ ਕੇ ਬੱਚਿਆਂ ਨੂੰ ਗੁਰੂ ਬਾਣੀ ਨਾਲ ਜੋੜਨ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਜੀ।
ਸੱਚੇ ਪਾਤਸ਼ਾਹ ਕਿਰਪਾ ਕਰੇ ਸਾਡੇ ਸਿਰ ਤੇ, ਕਮੇਟੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਕੋਲ ਇਹ ਜਿਹੜੀ ਸੇਵਾ ਕਰਵਾਏ, ਅਸੀਂ ਵੱਧ ਚੜ੍ਹ ਕੇ ਪੰਥ ਦੀ ਸੇਵਾ ਕਰਾਂਗੇ ਜੀ।
ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਅਨੋਖੀ ਆਵਾਜ਼ ਇੱਥੇ ਕਿਤਾਬਾਂ ਦਾ ਲੰਗਰ ਛਕ ਕੇ ਵਾਹਿਗੁਰੂ ਜੀ, ਕਿਉਂਕਿ ਲੰਗਰ ਵੀ ਲੱਗਦੇ ਆ ਹੋਰ ਹਨਾ, ਕਿ ਖੀਰ ਦਾ ਲੰਗਰ ਵਾਹਿਗੁਰੂ ਜੀ, ਪ੍ਰਸ਼ਾਦੇ ਦਾ ਲੰਗਰ, ਇਹ ਇੱਕ ਵੱਖਰੀ ਆਵਾਜ਼ ਹੈ ਕਿਤਾਬਾਂ ਦਾ ਲੰਗਰ।
ਹਾਂਜੀ
ਕਿੱਦਾਂ ਦੇਖਦੇ ਹੋ ਸਾਡੇ ਜਿਹੜੇ ਬੱਚੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਵੜੇ ਆ, ਉਹਨਾਂ ਨੂੰ ਇਤਿਹਾਸ ਬਾਰੇ ਜਾਣੂ ਨਹੀਂ ਕਰਵਾਇਆ ਜਾ ਰਿਹਾ, ਤੇ ਕੀ ਕਹਿਣਾ ਚਾਹੋਗੇ ਕਿਤਾਬਾਂ ਦੇ ਲੰਗਰ ਬਾਰੇ?
ਹਾਂਜੀ। ਦੇਖੋ ਜੀ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਠੀਕ ਹੈ ਜੀ।
ਜੀ।
ਅੱਜ ਦਾ ਜੋ ਸਮਾਂ ਹੈ, ਇਹਦੇ ਵਿੱਚ ਜੋ ਨੌਜਵਾਨੀ ਹੈ ਜਾਂ ਸਾਡੇ ਜਿਹੜੇ ਬੱਚੇ ਨੇ, ਇਹਨਾਂ ਨੂੰ ਆਪਣੇ ਗੁਰ ਇਤਿਹਾਸ ਨਾਲ ਜੁੜਨ ਦੀ ਬਹੁਤ ਲੋੜ ਹੈ ਔਰ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਸੰਸਥਾ ਵੱਲੋਂ ਬਹੁਤ ਹੀ ਸ਼ਲਾਘਾਯੋਗ ਹੈ ਤੇ ਪਰਮਾਤਮਾ ਕਿਰਪਾ ਕਰੇ ਇਹ ਇਹਨਾਂ ਤੇ ਕਿਰਪ ਜਿਹੜੀ ਮਿਹਰ ਬਣਾਈ ਰੱਖੇ ਔਰ ਇਹ ਸੰਗਤਾਂ ਦੀ ਇੱਦਾਂ ਹੀ ਸੇਵਾ ਕਰਦੇ ਰਹਿਣ ਔਰ ਜਿਹੜੀ ਸੰਗਤਾਂ ਨੇ ਜਾਂ ਸਾਡੇ ਨੌਜਵਾਨੀ ਹੈ, ਬੱਚੇ, ਉਹਨਾਂ ਨੂੰ ਗੁਰ ਇਤਿਹਾਸ ਨਾਲ ਜੋੜਦੇ ਰਹਿਣ ਜੀ।
ਜੀ। ਜੀ। ਜੀ। ਜੀ। ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੜਾ ਸ਼ਲਾਘਾਯੋਗ ਕਦਮ ਹੈ ਜਿਹੜਾ ਤੁਸੀਂ ਕਿਤਾਬਾਂ ਦੇ ਲੰਗਰ ਲਈ ਚੱਕਿਆ ਹੈ। ਬਹੁਤ ਅੱਜ ਦੀ ਨੌਜਵਾਨ ਪੀੜ੍ਹੀ ਆ ਮੋਬਾਈਲਾਂ ਦੇ ਵਿੱਚ ਵੜੀ ਆ, ਇਤਿਹਾਸ ਬਾਰੇ ਉਹਨਾਂ ਨੂੰ ਮਤਲਬ ਜਾਣਕਾਰੀ ਨਹੀਂ ਆ। ਤੁਹਾਨੂੰ ਕੀ ਲੱਗਦਾ ਇਸ ਜਿਹੜਾ ਤੁਸੀਂ ਕਿਤਾਬਾਂ ਦਾ ਲੰਗਰ ਲਾਇਆ, ਕੀ ਸੁਨੇਹਾ ਦੋਗੇ?
ਇਹ ਸਾਡਾ ਸੁਨੇਹਾ ਵੀਰ ਜੀ ਮੇਨ ਇਹੀ ਹੈ ਜੀ ਵੀ ਸਭ ਤੋਂ ਪਹਿਲਾਂ ਤਾਂ ਸਾਡੇ ਬੱਚੇ ਆ ਜਿਹੜੇ ਸਕੂਲਾਂ ਦੇ ਵਿੱਚ ਵੀ ਅਸੀਂ ਜਾਂਦੇ ਆ, ਸਭ ਤੋਂ ਵੱਡੀ ਗੱਲ ਆ ਬੱਚੇ ਆਪਣਾ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਹੀ ਭੁੱਲ ਗਏ ਆ।
ਜੀ। ਜੀ।
ਸਭ ਤੋਂ ਮੇਨ ਗੱਲ ਇਹ ਆ, ਛੋਟੀਆਂ ਜਿੰਦਾਂ ਸੀ ਵੱਡੇ ਸਾਕੇ ਕਰ ਗਏ। ਇਹ ਇਤਿਹਾਸ ਤਾਂ ਅਸੀਂ ਆਪਣੇ ਮੁਲਕ ਤੋਂ ਬਾਹਰ ਵੀ ਸੁਣਾਉਣਾ ਸੀਗਾ, ਸਿੱਖਾਂ ਤੋਂ ਬਾਹਰ ਵੀ ਸੁਣਾਉਣਾ ਸੀ।
ਜੀ।
ਸਾਡੀ ਅੱਜ ਤਰਾਸਦੀ ਹੈ ਵੀ ਸਿੱਖ ਹੀ ਭੁੱਲ ਗਏ।
ਜੀ।
ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਬੱਚੇ ਇਤਿਹਾਸ ਨਾਲ ਜੁੜਨ। ਸਭ ਤੋਂ ਵੱਡਾ ਸਾਡੇ ਕੋਲ ਬਹੁਤ ਵੱਡਾ ਇਤਿਹਾਸ ਹੈ, ਸਾਡੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਕੜੇ ਆ, ਬਹੁਤ ਪੱਕੀਆਂ ਨੀਹਾਂ ਨੇ ਸਾਡੀਆਂ, ਹੈ ਨਾ ਜੀ।
ਜੀ। ਜੀ।
ਇਹ ਕਦੀ ਵੀ ਨਾ ਜ਼ਿੰਦਗੀ 'ਚ ਹਿੱਲਣਗੀਆਂ ਤੇ ਨਾ ਹਿੱਲ ਕੋਈ ਹਿਲਾਉਣ ਜੋਗਾ ਹੋਇਆ।
ਜੀ।
ਬੜੇ ਆਏ ਰਾਜੇ ਧਾੜਵੀ ਬਹੁਤ ਚਲੇ ਗਏ ਆ ਕੇ, ਪਰ ਇਹ ਨੀਹਾਂ ਅੱਜ ਵੀ ਇੱਥੇ ਮੌਜੂਦ ਨੇ ਤੇ ਸਾਨੂੰ ਮਾਣ ਮਹਿਸੂਸ ਹੈ। ਅਸੀਂ ਫਖਰ ਨਾਲ ਕਹਿੰਦੇ ਹਾਂ ਵੀ ਅਸੀਂ ਸਿੱਖ ਕੌਮ ਦੇ ਵਿੱਚ ਪੈਦਾ ਹੋਏ ਹਾਂ ਤੇ ਅਸੀਂ ਹੋਰਾਂ ਨੂੰ ਵੀ ਜੋੜੀਏ, ਬੱਚਿਆਂ ਨੂੰ ਜੋੜੀਏ ਤੇ ਉਹਨਾਂ ਨੂੰ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਈਏ।
ਆਪਣਾ ਸਿੱਖ ਇਤਿਹਾਸ ਹੈ ਜਿਹੜਾ ਕਿਤਾਬਾਂ ਦੇ ਵਿੱਚੋਂ ਖਤਮ ਹੋ ਚੁੱਕਿਆ ਹੈ, ਤੁਹਾਨੂੰ ਕੀ ਲੱਗਦਾ ਕਮੀ ਕਿਹਦੀ ਹੈ ਇਸ ਪਿੱਛੇ?
ਕਮੀ ਵੇਖੋ ਜੀ ਸਾਡੀ ਆਪਣੀ ਹੈ, ਅਸੀਂ ਆਪ ਪੜ੍ਹਨੋਂ ਹਟ ਗਏ।
ਜੀ। ਜੀ।
ਜੇ ਅਸੀਂ ਪੜ੍ਹਦੇ ਰਹਿੰਦੇ, ਜਿਵੇਂ ਅੱਜ ਤੋਂ ਆਪਾਂ ਚਾਲੀ ਪੰਜਾਹ ਸਾਲ ਪਹਿਲਾਂ ਜਾਈਏ ਪਿੱਛੇ, ਛੋਟੇ ਛੋਟੇ ਬੱਚੇ ਜਦੋਂ ਪੈਦਾ ਹੁੰਦੇ ਸੀਗੇ ਉਹਨਾਂ ਨੂੰ ਨਾਮ ਬਾਣੀ ਨਾਲ ਜੋੜਿਆ ਜਾਂਦਾ ਸੀਗਾ।
ਜੀ।
ਘਰ ਦੇ ਵਿੱਚ ਮਾਹੌਲ ਹੀ ਐਸਾ ਸਿਰਜਿਆ ਹੁੰਦਾ ਸੀਗਾ, ਬੱਚਾ ਜਦੋਂ ਮਾਂ ਗੁਟਕਾ ਸਾਹਿਬ ਲੈ ਕੇ ਬੈਠਦੀ ਸੀ ਤੇ ਬੱਚਾ ਵੀ ਗੁਟਕਾ ਸਾਹਿਬ ਮ- ਮੰਗ ਕਰਦਾ ਸੀ। ਹੁਣ ਅੱਜ ਕੀ ਹੋਇਆ, ਅੱਜ ਦੇ ਦੌਰ ਦੇ ਵਿੱਚ ਮੈਂ ਸਾਰਿਆਂ ਦਾ ਨਾਮ ਨਹੀਂ ਗਾ, ਬਹੁਤ ਸਿੱਖ ਗੁਰਸਿੱਖ ਨੇ, ਭੈਣ ਨੇ, ਵੀਰਾਂ ਨੇ ਜਿਹੜੇ ਆਪਣੇ ਬੱਚਿਆਂ ਨੂੰ ਜੋੜ ਰਹੇ ਨੇ, ਬੜੀਆਂ ਸੰਸਥਾਵਾਂ ਵੀ ਜੋੜਦੀਆਂ ਪਈਆਂ ਨੇ, ਬੜੇ ਸ਼ਲਾਘਾਯੋਗ ਕਦਮ ਨੇ ਸੰਸਥਾਵਾਂ ਦੇ। ਨਾਲ ਨਾਲ ਕਈ ਸਾਡੇ ਐਸੇ ਨੇ ਪਰਿਵਾਰ ਜਿਹੜੇ ਮੋਬਾਈਲਾਂ ਨਾਲ ਬੱਚੇ ਜੁੜ ਗਏ, ਮੋਬਾਈਲਾਂ ਨਾਲ ਜੁੜ ਗਏ, ਕਿਉਂਕਿ ਹੱਥ 'ਚ ਮੋਬਾਈਲ ਆ ਗਏ ਤੇ ਮੋਬਾਈਲਾਂ ਨਾਲ ਜੁੜ ਗਏ, ਹੈ ਨਾ ਜੀ।
ਮੋਬਾਈਲਾਂ ਦੇ ਵਿੱਚੋਂ। ਬਿਲਕੁਲ ਬਿਲਕੁਲ। ਜੀ। ਜੀ।
ਇਸ ਕਰਕੇ ਸਾਨੂੰ ਸਕੂਲਾਂ ਦੇ ਵਿੱਚ ਵੀ, ਘਰ ਦੇ ਵਿੱਚ ਵੀ ਮਾਹੌਲ ਸਿਰਜਣਾ ਚਾਹੀਦਾ, ਛੋਟੇ ਸਾਹਿਬਜ਼ਾਦਿਆਂ ਦੇ ਬਾਰੇ ਦੱਸਣਾ ਚਾਹੀਦਾ, ਪੰਜ ਪਿਆਰਿਆਂ ਬਾਰੇ ਦੱਸਣਾ ਚਾਹੀਦਾ, ਦਸ ਗੁਰੂ ਸਾਹਿਬਾਨ ਬਾਰੇ ਦੱਸਣਾ ਚਾਹੀਦਾ।
ਜੀ।
ਤੇ ਅਸੀਂ ਇਹ ਧਰਤੀ 'ਤੇ ਆਪਣੇ ਬੱਚਿਆਂ ਨੂੰ ਦਰਸ਼ਨ ਕਰਾਉਣ ਜ਼ਰੂਰ ਲੈ ਕੇ ਆਇਆ ਕਰੀਏ ਤੇ ਉਹਨਾਂ ਨੂੰ ਇਤਿਹਾਸ ਨਾਲ ਜੋੜੀਏ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਨੌਜਵਾਨਾਂ ਵੀਰਾਂ ਵੱਲੋਂ ਇੱਕ ਅਨੋਖਾ ਲੰਗਰ ਲਗਾਇਆ ਗਿਆ ਕਿਤਾਬਾਂ ਦਾ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਸੰਗਤਾਂ ਨਮਸਕਾਰ ਕਰ ਰਹੇ ਸਾਹਿਬਜ਼ਾਦਿਆਂ ਨੂੰ ਦਰਸ਼ਨ ਕਰਨ ਆਏ ਸੀ ਨੌਜਵਾਨ। ਇਹ ਅਨੋਖਾ ਲੰਗਰ ਇੱਕ ਜੋ ਅੱਜ ਦੇ ਸਮੇਂ ਦੇ ਨਾਲ ਲੋੜ ਹੈ। ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਕਿਤਾਬਾਂ ਦਾ ਲੰਗਰ ਲਗਾਇਆ ਗਿਆ ਸੀ, ਜਿਸ ਦੇ ਵਿੱਚ ਸੰਖੇਪ ਇਤਿਹਾਸ ਹੈ ਸਾਹਿਬਜ਼ਾਦਿਆਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ ਨੇ, ਸੋ ਅੱਜ ਦੇ ਸਮੇਂ ਦੇ ਨਾਲ ਲੋੜ ਹੈ।
ਜੀ।
ਸਾਧ ਸੰਗਤ ਜੀ, ਅੱਜ ਆਪਾਂ ਦੇਖਦੇ ਹਾਂ ਬੇਅੰਤ ਲੰਗਰ ਲੱਗੇ ਹੋਏ ਨੇ, ਭਾਂਤ ਭਾਂਤ ਦੇ ਚਾਹ ਪਕੌੜਿਆਂ ਦਾ ਲੰਗਰ ਹੈ, ਹੋਰ ਬੇਅੰਤ ਲੰਗਰ ਸੰਗਤਾਂ ਲਗਾਉਂਦੀਆਂ ਨੇ। ਅੱਜ ਦੇ ਸਮੇਂ ਨਾਲੋਂ ਛਕ ਕੇ ਲੱਗ ਜਾ ਰਹੀਆਂ ਨੇ ਸੰਗਤਾਂ।
ਜੀ।
ਸੋ ਅੱਜ ਦਾ ਜੋ ਲੋੜ ਹੈ, ਇਸ ਦੇ ਲੋੜ ਦੇ ਅਨੁਸਾਰ ਇਹਨਾਂ ਨੌਜਵਾਨਾਂ ਨੂੰ ਵਧੀਆ ਉਪਰਾਲਾ ਕੀਤਾ, ਕਿਉਂਕਿ ਇਤਿਹਾਸ ਪੜ੍ਹ ਕੇ ਆਪਾਂ ਜੁੜ ਸਕਦੇ ਹਾਂ। ਕਈ ਆਪਾਂ ਸਭਾ ਦੇ ਜੋੜ ਮੇਲੇ 'ਤੇ ਆਉਂਦੇ ਹਾਂ, ਜੇ ਆਪਾਂ ਕਿਸੇ ਨੂੰ ਪੁੱਛੀਏ ਸੰਗਤ ਦੇ ਵਿੱਚੋਂ ਕਿਸ ਲਈ ਆਏ ਆਪਾਂ, ਪਤਾ ਨਹੀਂ ਹੁੰਦਾ ਕਿ ਅਸੀਂ ਇੱਥੇ ਕੀ ਹੈ, ਮੇਲਾ ਹੈ ਜਾਂ ਜੋੜ ਸਭਾ, ਕਿਸ ਲਈ ਸਾਡੇ ਸ਼ਹੀਦੀਆਂ ਵਾਰੀਆਂ ਨੇ।
ਜੀ
ਇਤਿਹਾਸ ਬਾਰੇ ਬਹੁਤ ਸੰਗਤ ਆਉਂਦੀ ਲੱਖਾਂ, ਪਰ ਬੇਅੰਤ ਸੰਗਤਾਂ ਨੂੰ ਪਤਾ ਨਹੀਂ ਇਸ ਸਥਾਨ ਬਾਰੇ।
ਜੀ।
ਇਸ ਲਈ ਬੇਨਤੀ ਹੈ, ਸੋ ਵਧੀਆ ਉਪਰਾਲਾ ਕੀਤਾ ਗਿਆ ਇਹਨਾਂ ਨੌਜਵਾਨਾਂ ਵਿੱਚ ਚੜ੍ਹਦੀ ਕਲਾ ਬਖਸ਼ਣ। ਮੈਂ ਇਸ ਤਰ੍ਹਾਂ ਸੰਗਤ ਨੂੰ ਬੇਨਤੀ ਪਾਈ ਜੁੜ ਕੇ ਇਤਿਹਾਸ ਪੜ੍ਹਿਆ ਕਰੋ ਤਾਂ ਕਿ ਜਿਸ ਸਥਾਨ ਤੇ ਜਾਂਦੇ ਆਪਾਂ ਨੂੰ ਇਤਿਹਾਸ ਬਾਰੇ ਪਤਾ ਲੱਗ ਸਕੇ। ਸੋ ਇੱਥੇ ਮਹਾਨ ਸ਼ਹੀਦੀਆਂ ਵਾਰੀਆਂ ਨੇ ਗੁਰੂ ਗੋਬਿੰਦ ਸਿੰਘ ਲਾਲਾ ਨੇ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀਆਂ ਨੂੰ ਸਮੇਂ ਦੀ ਹਕੂਮਤ ਵੱਲੋਂ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਆ ਸੰਗਤ ਦਾ ਨਮਸਕਾਰ ਕਰ ਰਹੀਆਂ ਨੇ, ਵਧਾਈ ਦੇ ਪਾਤਰ ਨੇ ਨੌਜਵਾਨ ਵੀਰ, ਚੜ੍ਹਦੀ ਕਲਾ ਵਾ, ਇਸ ਤਰ੍ਹਾਂ ਇਹਨਾਂ ਕਿਤਾਬਾਂ ਦਾ ਲੰਗਰ ਲਗਾਉਂਦੇ ਰਹਿਣ ਜੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਤਾਬਾਂ ਦਾ ਲੰਗਰ ਲੱਗਾ, ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ, ਬੱਚਿਆਂ ਨੂੰ, ਜਿਹੜੇ ਮੋਬਾਈਲਾਂ ਦੇ ਵਿੱਚ ਅੱਜ ਕੱਲ੍ਹ ਗੁਰਬਾਣੀ ਪੜ੍ਹਦੇ ਆ, ਇਤਿਹਾਸ ਪੜ੍ਹਦੇ ਆ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਜੀ। ਹਰ ਮਤਲਬ ਹਰ ਪਿੰਡ ਤੱਕ, ਹਰ ਘਰ ਤੱਕ ਪਹੁੰਚਣਾ ਚਾਹੀਦਾ।
ਜੀ।
ਮਤਲਬ ਅੱਗੇ ਤੋਂ ਮਤਲਬ ਕੋਈ ਵੀ ਬੱਚੇ ਮੋਬਾਈਲਾਂ ਛੱਡ ਕੇ, ਮੋਬਾਈਲਾਂ ਦਾ ਖਹਿੜਾ ਛੱਡ ਕੇ ਗੁਰਬਾਣੀ ਵੱਲ ਜੁੜਨ।
ਜੀ।
ਇਹ ਛੋਟੇ ਸਾਹਿਬਜ਼ਾਦਿਆਂ ਦੀ ਮਤਲਬ ਜੋ ਵੀ ਇਹਨਾਂ ਸ਼ਹੀਦੀ ਪਾਈ ਆ, ਇਹਨਾਂ ਦੇ ਮਤਲਬ ਇਤਿਹਾਸ ਬਾਰੇ ਜਾਣ ਚਾਨਣਾ ਪਾਉਣਾ ਚਾਹੀਦਾ ਉਹਨਾਂ ਨੂੰ।
ਜੀ। ਜੀ।
ਬਹੁਤ ਮਤਲਬ ਹਰ ਚੀਜ਼ ਤੋਂ ਮਤਲਬ ਜੋ ਵੀ ਆਪਣੇ ਗੁਰਾਂ ਨੇ ਆਪਣੇ ਕੁਰਬਾਨੀਆਂ ਕੀਤੀਆਂ, ਉਹਨਾਂ ਦਾ ਇਤਿਹਾਸ ਪਤਾ ਹੋਣਾ ਚਾਹੀਦਾ।
ਜੀ। ਜੀ।
ਇਹਨਾਂ ਕੁ ਮਤਲਬ ਕਰ ਸਕਦੇ ਵੀ ਹਰ ਬੱਚੇ ਨੂੰ ਕਿਤਾਬ ਪੜ੍ਹਨੀ ਚਾਹੀਦੀ ਹੈ, ਉਪਰਾਲਾ ਕਰਨਾ ਚਾਹੀਦਾ ਅਤੇ ਸਿੱਖ ਸੰਗਤ ਬਾਰੇ ਬਾਰੇ ਪਤਾ ਲੱਗਣਾ ਚਾਹੀਦਾ ਅਤੇ ਸਿੱਖ ਧਰਮ ਨਾਲ ਜੁੜਨਾ ਚਾਹੀਦਾ।
ਜੀ।
ਬਸ ਇਹੀ ਮਤਲਬ ਮਹਾਰਾਜ ਦਾ।
ਜੀ, ਬਹੁਤ ਧੰਨਵਾਦ ਬਾਬਾ ਜੀ। ਤੁਸੀਂ ਕਿੱਦਾਂ ਦੇਖਦੇ ਹੋ ਕਿਤਾਬਾਂ ਦਾ ਲੰਗਰ ਨੌਜਵਾਨਾਂ ਦੇ ਵੱਲੋਂ ਲਾਇਆ ਗਿਆ ਹੈ? ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਫੋਨ ਦੇ ਵਿੱਚੋਂ ਅੱਜ ਕੱਲ੍ਹ ਪੜ੍ਹਦੇ ਆ, ਗੁਰਬਾਣੀ ਪੜ੍ਹਦੇ ਆ, ਕਈ ਬੀਬੀਆਂ ਪੜ੍ਹਦੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦਵੋਗੇ?
ਜੀ, ਮੈਂ ਇਹ ਕਹਿਣਾ ਜੀ, ਇਹਨਾਂ ਦਾ ਪਹਿਲੀ ਗੱਲ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮਤਲਬ ਜਾਣੂ ਇਤਿਹਾਸਕ ਤੋਂ ਕਰਵਾ ਰਹੇ ਆ। ਬਾਕੀ ਆਹੀ ਕਿਤਾਬਾਂ ਲੈ ਕੇ ਜਾ ਰਹੇ ਆ ਤੇ ਜਾ ਕੇ ਆਪਦੇ ਬੱਚਿਆਂ ਨੂੰ ਮਤਲਬ ਵਿਖਾਵਾਂਗੇ, ਪੜ੍ਹਾਵਾਂਗੇ ਉਹਨਾਂ ਨੂੰ ਤੇ ਉਹਨਾਂ ਨੂੰ ਸਿੱਖਿਆ ਦੇਵਾਂਗੇ ਵੀ ਛੋਟੇ ਛੋਟੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਿਆ ਜਾਵੇ।
ਜੀ। ਜੀ।
ਹਾਂਜੀ।
ਤੇ ਜਿਹੜਾ ਅੱਜ ਅੱਜ ਦੇ ਸਮੇਂ ਦੇ ਵਿੱਚ ਇਤਿਹਾਸ ਜਿਹੜਾ ਆਪਣਾ ਕਿਤਾਬਾਂ ਦੇ ਵਿੱਚੋਂ ਖਤਮ ਹੋ ਚੁੱਕਿਆ ਹੈ, ਉਸ ਬਾਰੇ ਕੀ ਕਹੋਗੇ? ਕਿਹਦੀ ਕਮੀ ਮੰਨਦੇ ਹੋ ਇਸ 'ਚ?
ਜੀ, ਇਹਦਾ ਵੀ ਕਹਿ ਸਕਦੇ ਆਪਾਂ ਵੀ ਥੋੜ੍ਹੀ ਜਿਹੀ ਆਪਣੀ ਆਪ ਦੀ ਥੋੜ੍ਹੀ ਜਿਹੀ ਢਿੱਲ ਮੰਨ ਸਕਦੇ ਹਾਂ ਵੀ ਜਿਵੇਂ ਕਿ ਆਪਾਂ ਉਪਰਾਲਾ ਨਹੀਂ ਕਰ ਰਹੇ ਜ਼ਿਆਦਾ ਵੀ ਜਿਵੇਂ, ਹਾਂਜੀ,
ਕਮੇਟੀ ਵਾਲੇ ਆਪਣਾ ਮਤਲਬ
ਜੀ।
ਜਿਵੇਂ ਸ਼੍ਰੋਮਣੀ ਕਮੇਟੀ ਨੂੰ ਆਪਾਂ ਕਹਿ ਸਕਦੇ ਹਾਂ ਵੀ ਆਪੋ ਆਪਣੇ ਮਤਲਬ ਹਰ ਇੱਕ ਗੁਰਦੁਆਰਿਆਂ ਦੇ ਵਿੱਚ ਮਤਲਬ ਜਾਣੂ ਕਰਵਾਇਆ ਜਾਵੇ,
ਹਰ ਘਰ ਘਰ ਕਿਤਾਬਾਂ ਪਹੁੰਚਾਉਣ, ਜਾਗਰੂਕ ਕਰਨਾ ਚਾਹੀਦਾ ਉਹਨਾਂ ਨੂੰ।
ਜੀ।
ਵੀ ਆਪਦੇ ਜਿਵੇਂ ਗੇੜੇ ਮਾਰੇ ਜਾਣ, ਮਤਲਬ ਇਤਿਹਾਸ ਤੋਂ ਮਤਲਬ ਜਾਣੂ ਕਰਵਾਇਆ ਜਾਵੇ।
ਜੀ।
ਹਾਂਜੀ।
ਤੁਸੀਂ ਕਿੱਦਾਂ ਦੇਖਦੇ ਹੋ ਬਾਬਾ ਜੀ ਕਿਤਾਬਾਂ ਦੇ ਲੰਗਰ ਨੂੰ?
ਜੀ, ਅਸੀਂ ਤਾਂ ਕਿਤਾਬਾਂ ਲੰਗਰ ਬਹੁਤ ਸੋਹਣਾ ਤੇ ਵਧੀਆ ਇੰਟਰਸਟ ਇਸ ਚੀਜ਼ ਦਾ ਵਿੱਚ ਲੈਣਾ ਚਾਹੀਦਾ ਹਰ ਇੱਕ ਇਨਸਾਨ ਨੂੰ, ਕਿ ਮਤਲਬ ਬੱਚਿਆਂ ਨੂੰ ਪ੍ਰੇਰਨਾ ਕੀਤੀ ਜਾਣੀ ਚਾਹੀਦੀ ਹੈ।
ਜੀ।
ਇਤਿਹਾਸ ਤੋਂ ਬਹੁਤ ਆਪਣੇ ਬੱਚੇ ਪਿੱਛੇ ਜਾ ਰਹੇ ਆ।
ਜੀ।
ਇਸੇ ਕਰਕੇ ਹੀ ਆਪਣੇ ਗੁਰਸਿੱਖੀ ਜੀਵਨ ਦੇ ਵਿੱਚੋਂ ਵੇਖਿਆ ਜਾਵੇ, ਕਿਸੇ ਨੂੰ ਇਤਿਹਾਸ ਪੁੱਛਿਆ ਜਾਵੇ, ਨਹੀਂ ਜਾਣ ਕਰਦਾ ਪਤਾ।
ਜੀ।
ਜੇ ਹੁਣ ਬਹੁਤ ਜ਼ਿਆਦਾ ਨੂੰ ਪੁੱਛਿਆ ਜਾਵੇ ਇੱਥੇ ਕੀ ਲੈਣ ਆਏ ਜੀ ਜਾਂ ਲੰਗਰ ਛਕਣਾ ਜਾਂ ਕੀ ਕਰਨਾ, ਬਹੁਤਾਂ ਨੂੰ ਜ਼ਿਆਦਾ ਨੂੰ ਪਤਾ ਹੀ ਨਹੀਂ ਹੈ।
ਜੀ।
ਇੱਥੇ ਹੁਣ ਛੋਟੇ ਸਾਹਿਬਜ਼ਾਦੇ ਆ, ਹੁਣ ਮਾਤਾ ਗੁਜਰ ਕੌਰ ਜੀ, ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ, ਇਹਨਾਂ ਸ਼ਹਾਦਤ ਹੋਈ ਆ ਛੇ ਤਰੀਕ ਨੂੰ, ਮਤਲਬ ਜਾਨੋਂ ਅਨੰਦਪੁਰ ਸਾਹਿਬ ਧੰਨ ਧੰਨ ਗੁਰੂ ਗੋਬਿੰਦ ਸਿੰਘ ਛੱਡਿਆ।
ਜੀ।
ਸੱਤ ਤਰੀਕ ਨੂੰ ਵਿਛੋੜਾ ਪਿਆ। ਅੱਠ ਤਰੀਕ ਨੂੰ ਦੇਖਿਆ ਜਾਵੇ ਇਹਨਾਂ ਦਾ ਚਮਕੌਰ ਸਾਹਿਬ ਜੰਗ ਹੋਈ ਆ। ਨੌ ਤਰੀਕ ਨੂੰ ਗੰਗੂ ਦੇ ਘਰ ਗਏ ਆ, ਛੋਟੇ ਸਾਹਿਬਜ਼ਾਦੇ ਗੰਗੂ ਲੈ ਕੇ ਗਿਆ। ਦਸ ਤਰੀਕ ਨੂੰ ਮੋਰਿੰਡੇ ਗਏ ਆ। ਗਿਆਰਾਂ ਤਰੀਕ ਨੂੰ ਮਤਲਬ ਇਹਨਾਂ ਨੂੰ ਇਸ ਜਗ੍ਹਾ ਤੇ ਲਿਆਂਦਾ ਗਿਆ, ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ। ਬਾਰਾਂ ਤਰੀਕ ਨੂੰ ਇਹਨਾਂ ਨੂੰ ਇੱਥੇ ਪੇਸ਼ ਕੀਤਾ ਗਿਆ ਸੂਬੇ ਦੀ ਕਚਹਿਰੀ 'ਚ। ਤੇਰਾਂ ਤਰੀਕ ਨੂੰ ਫੇਰ ਇਹਨਾਂ ਨੂੰ ਮਤਲਬ ਇੱਥੇ ਸ਼ਹੀਦ ਕੀਤਾ ਗਿਆ ਤੇਰਾਂ ਪੋਹ ਨੂੰ। ਇਹ ਜਿਹੜੀਆਂ ਚੀਜ਼ਾਂ ਸਾਰੀਆਂ ਹਰ ਇੱਕ ਮਾਂ ਪਿਓ ਨੂੰ ਵੀ ਅਸੀਂ ਕਹਿੰਦੇ ਹਾਂ, ਸਭ ਤੋਂ ਇਹ ਬੱਚਿਆਂ ਦਾ ਮੁੱਢ ਆ, ਇਹਨਾਂ ਨੂੰ ਇਤਿਹਾਸ ਕਰਕੇ ਜਾਣੂ ਹੋਣਾ ਚਾਹੀਦਾ ਮਾਂ ਪਿਓ ਨੂੰ। ਇਸ ਤੋਂ ਅੱਗੇ ਬੱਚਿਆਂ ਨੂੰ ਪ੍ਰੇਰਨਾ ਕਰਨੀ ਚਾਹੀਦੀ ਹੈ।
ਜੀ।
ਜੇਕਰ ਅੱਜ ਆਪਾਂ ਵੇਖਿਆ ਜਾਵੇ ਕਿ ਮਤਲਬ ਜੇ ਮੁੱਢ ਨੂੰ ਸਿਉਂਕ ਲੱਗਦੀ ਆ, ਅਸਰ ਉਹਦਾ ਪਲੰਬਰਾਂ ਤੇ ਪਹਿਲਾਂ ਪੈਂਦਾ ਅੱਜ ਇਸੇ ਕਰਕੇ ਮਾਂ ਪਿਓ ਨੂੰ ਵੀ ਇਹ ਗੱਲ ਕਹਿੰਦੇ ਆ, ਤੁਸੀਂ ਭਾਈ ਇਤਿਹਾਸ ਦੇ ਨਸ਼ਿਆਂ ਨੂੰ ਛੱਡ ਕੇ, ਸ਼ਰਾਬਾਂ ਨੂੰ ਛੱਡ ਕੇ, ਹੋਰ ਚੀਜ਼ਾਂ ਨੂੰ ਛੱਡ ਕੇ ਆਪ ਹੀ ਬਚੋ ਤੇ ਬੱਚਿਆਂ ਨੂੰ ਵੀ ਬਚਾਓ।
ਜੀ। ਪਰ ਅੱਜ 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 ਦੇ ਸਮੇਂ ਦੇ ਵਿੱਚ ਮਾਂ ਪਿਓ ਜਿਹੜੇ ਤੜਕੇ ਉੱਠਣ ਸਾਰ ਉਹਨਾਂ ਨੇ ਆਪ ਤਾਂ ਕੀ ਬੱਚਿਆਂ ਨੂੰ ਸਮਝਾਉਣਾ, ਉਹ ਆਪ ਹੀ ਫੋਨ ਚੱਕ ਕੇ ਬਹਿ ਜਾਂਦੇ ਆ।
ਹਾਂਜੀ ਹਾਂਜੀ।
ਤੇ ਉਹ ਬੱਚਿਆਂ ਨੂੰ ਕੀ?
ਇਹ ਜੀ ਬੱਚਿਆਂ ਨੂੰ ਇਹੋ ਪ੍ਰੇਰਨਾ ਹਰ ਇੱਕ ਨੂੰ ਅਸੀਂ ਆਪ ਖੁਦ ਕਹਿੰਦੇ ਆ ਕਿ ਇਹ ਚੀਜ਼ ਜਿਹੜਾ ਨਾ ਮੋਬਾਇਲ ਦਾ ਨਸ਼ਾ ਹੈ, ਇਹ ਇਹਨੇ ਆਪਣੇ ਰਿਸ਼ਤੇਦਾਰੀਆਂ ਤੋੜਤੀਆਂ, ਇਤਿਹਾਸ ਤੋੜਤੇ, ਕਾਰੋਬਾਰ ਤੋੜਤੇ ਆ, ਪ੍ਰੇਮ ਪਿਆਰ ਤੋੜਤੇ, ਕੰਮਾਂ ਕਾਰਾਂ 'ਚ ਪਿਛਾਂਹ ਕਰਤਾ। ਕਿ ਮਿਸਾਲ ਇਹਨਾਂ ਚੀਜ਼ਾਂ ਤੇ ਇਹ ਜਿਹੜਾ ਨਸ਼ਾ ਆਪਾਂ ਨੂੰ ਮੋਬਾਇਲ ਦਾ ਲਾ ਚੁੱਕੇ ਆ ਨਾ, ਇਹਦੇ ਵਿੱਚ ਵੀ ਮਾਂ ਪਿਓ ਗੁਨਾਹਗਾਰ ਆ। ਤੇ ਇੱਕ ਬੱਚਾ ਛੋਟਾ ਜਿਹਾ, ਮਾਂ ਜਿਹੜੀ ਆ ਇੱਕ ਆਪਦਾ ਕੰਮਕਾਰ ਵਾਸਤੇ ਬੱਚੇ ਨੂੰ ਆਰੇ ਲਾਉਣ ਦੀ ਮੋਬਾਇਲ ਦੇ ਆਸਰੇ, ਇਹ ਨਹੀਂ ਸੋਚਣਾ ਕਿ ਜ਼ਿੰਦਗੀ ਖਰਾਬ ਹੋ ਰਹੀ ਆ। ਆਪਾਂ ਜ਼ਿੰਦਗੀ ਨੂੰ ਬੱਚਿਆਂ ਦਾ ਫਰਜ਼ ਆ, ਮਾਸਟਰ ਨੂੰ ਫਰਜ਼ ਆ ਕਿ ਬੱਚਿਆਂ ਨੂੰ ਪੜ੍ਹਾਉਣਾ ਤੇ ਮਾਂ ਪਿਓ ਦਾ ਫਰਜ਼ ਆ ਬੱਚਿਆਂ ਨੂੰ ਇਹਨਾਂ ਕੰਮਾਂ ਤੋਂ ਬਚਾਉਣਾ।
ਜੀ,
ਜੇ ਦੇਖਿਆ ਜਾਵੇ ਨਸ਼ੇ ਦਾ ਜਿਹੜਾ ਨਸ਼ਾ ਹੈ ਵੀ, ਇਹ ਨਸ਼ਾ ਸਮੈਕ ਤੋਂ ਵੀ ਭੈੜਾ ਸਮੈਕ ਜਿਹੜੀ ਇੱਕ ਵਾਰੀ ਪੀਤੀ ਜਾਊਗੀ ਜਾਂ ਕੋਈ ਦੋ ਚਾਰ ਪੰਜ ਛੇ ਘੰਟੇ ਕੱਢੂਗਾ ਇਹਦਾ ਇੱਕ ਮਿੰਟ ਮਿੰਟ ਦੇ ਉੱਤੇ ਨਸ਼ਾ ਹੈ।
ਜੀ। ਜੀ,
ਹੁਣ ਜਿਹੜੇ ਕਈ ਬਹੁਤ ਹੀ ਜ਼ਿਆਦਾ ਦੇਖੇ ਆ, ਮਤਲਬ ਸੱਤ ਸੱਤ ਵਜੇ ਤੱਕ ਉੱਠਣਾ ਨਹੀਂ ਤੇ ਰਾਤ ਨੂੰ ਤਕਰੀਬਨ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਮੋਬਾਈਲ ਲੈ ਕੇ ਤੇ ਬਿਸਤਰਿਆਂ ਦੇ ਵਿੱਚ ਰਜਾਈਆਂ ਮੂੰਹਾਂ ਤੇ ਲੈ ਕੇ ਤੇ ਦੇਖੀ ਜਾਣਾ, ਆਪਦੀ ਜ਼ਿੰਦਗੀ ਤੇ ਖਰਾਬ, ਅੱਖਾਂ ਤੇ ਖਰਾਬ। ਮਤਲਬ ਜਾਨੋ ਡਾਕਟਰ ਵੀ ਇਸ ਚੀਜ਼ ਨੂੰ ਮਨਾ ਕਰਦੇ ਆ, ਪਰ ਸਾਡੇ ਲੋਕ ਸਮਝ ਨਹੀਂ ਰਹੇ, ਪਰ ਸਮਝਣਾ ਚਾਹੀਦਾ। ਅੱਜ ਇਹਨਾਂ ਬੱਚਿਆਂ ਦੇ ਸ਼ਹਾਦਤ ਹੀ ਵੇਖੋ, ਬੱਚਿਆਂ ਦੀ ਮਾਤਾ ਦੇ ਸ਼ਹਾਦਤ ਵੇਖੋ, ਬੀਬੀਆਂ ਨੂੰ ਇਹਨਾਂ ਮਾਤਾ ਜੀ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ। ਉਸ ਨੇ ਕਿਵੇਂ ਪਾਲਿਆ, ਕੀ ਸਿੱਖਿਆ ਦਿੱਤੀ ਬੱਚਿਆਂ ਨੂੰ, ਉਸ ਹਿਸਾਬ ਦੇ ਨਾਲ ਆਪਾਂ ਨੂੰ ਸਿੱਖਿਆ ਦੇਣੀ ਚਾਹੀਦੀ ਆ ਤੇ ਗੁਰਸਿੱਖੀ ਵਾਲੇ ਪਾਸੇ ਜੋੜਨਾ ਚਾਹੀਦਾ, ਦਾੜੀ ਕੇਸਾਂ ਰੱਖਣਾ ਚਾਹੀਦਾ ਤੇ ਇਹਨਾਂ ਦੇ ਪਿਆਰ ਮੁਹੱਬਤ 'ਚ ਫਸਣਾ ਚਾਹੀਦਾ ਸਾਨੂੰ। ਅਸੀਂ ਇਸ ਪਿਆਰ ਮੁਹੱਬਤ ਤੋਂ ਟੁੱਟੇ ਪਏ ਆ ਤੇ ਅੱਜ ਅਸੀਂ ਦੁਖੀ ਇਸ ਕਰਕੇ ਆ।
ਜੀ।
ਜਿਨ੍ਹਾਂ ਨੇ ਨਾਲ ਇਹਨਾਂ ਦੇ ਨਾਲ ਜੁੜੇ ਉਹਨਾਂ ਸੁੱਖ ਪ੍ਰਾਪਤ ਕੀਤਾ, ਦੁੱਖ ਨਹੀਂ ਪਾਇਆ, ਉਹਨਾਂ ਪਰਵਾਹ ਨਹੀਂ ਕੀਤੀ। ਗੁਰੂ ਸਾਹਿਬ ਆਪਣੇ ਬਾਰੇ ਧਰਮ ਬਚਾਉਣ ਦੀ ਖਾਤਰ ਦੇ ਇਹਨਾਂ ਸ਼ਹਾਦਤਾਂ ਦਿੱਤੀਆਂ, ਵਿਛੋੜੇ ਝੱਲੇ, ਦੁੱਖ ਸਹੇ ਆ। ਪਰ ਅਸੀਂ ਅੱਜ ਕਿੱਧਰ ਨੂੰ ਜਾ ਰਹੇ ਹਾਂ, ਸਾਡੀ ਪੀੜ੍ਹੀ ਕਿੱਧਰ ਨੂੰ ਜਾ ਰਹੀ ਆ ਕਿ ਸਾਡਾ ਇਤਿਹਾਸ ਕਿੱਧਰ ਜਾ ਰਿਹਾ, ਇਸ ਚੀਜ਼ ਨੂੰ ਜਾਣੂ ਅਸੀਂ ਕਰਾ ਰਹੇ ਹਾਂ। ਮਤਲਬ ਤੁਹਾਡਾ ਬਹੁਤ ਪ੍ਰੇਰਨਾ ਬਹੁਤ ਹੀ ਵਧੀਆ ਆੜਾ ਲੰਗਰ ਆ। ਇਹੋ ਜਿਹਾ ਲੰਗਰ ਅਸੀਂ ਮਾਰਕੀਟ ਕਮੇਟੀ ਨੂੰ ਵੀ ਕਹਿੰਦੇ ਆ ਕਿ ਮੁਫਤ ਕਰੋ।
ਉਹਨਾਂ ਨੂੰ ਕੀ ਉਹਨਾਂ ਨੂੰ ਕੀ ਸੁਨੇਹਾ ਜਿਹੜੇ ਮਿੱਠੇ ਮਿੱਠੇ ਲੰਗਰ ਲਾਉਂਦੇ ਆ, ਜਿਹੜੇ ਜਲੇਬੀਆਂ ਦੇ ਲਾਉਂਦੇ ਆ?
ਹੁਣ ਜਿਹੜੇ ਆ ਇਹ ਜੀ ਉਹਨਾਂ ਵਾਸਤੇ ਬਹੁਤ ਗਲਤ ਆ। ਇਹ ਧਾਰਮਿਕ ਜੇ ਅੱਜ ਸਾਡੇ ਘਰ ਦੇ ਵਿੱਚ ਕੋਈ ਨਿੱਕੀ ਜੀ ਹੋ ਜਾਂਦਾ ਹੈ, ਉੱਥੇ ਕੀ ਗੱਲ ਸਾਨੂੰ ਕਿਉਂ ਸੋਚ ਸਾਡੀ ਬਦਲ ਜਾਂਦੀ ਆ। ਉੱਥੇ ਅਸੀਂ ਬਿਲਕੁਲ ਸਾਦਾ ਅਨਾਜ, ਸਿੰਪਲ ਚਾਹ ਵੀ ਨਹੀਂ, ਮਤਲਬ ਬਿਲਕੁਲ ਸਿੰਪਲ ਦੇਣਾ ਕਿ ਇੱਥੇ ਆ ਕੇ ਅਸੀਂ ਕਿਉਂ ਕਰਦੇ ਆ, ਕਿਉਂ ਅਸੀਂ ਕਰੀਏ ਜੇ ਅੱਜ ਹੁਣ ਜੇ ਮਰਯਾਦਾ ਤੌਰ ਤੇ ਗੁਰੂ ਨਾਨਕ ਦੇਵ ਜੀ ਵੇਖ ਲਓ, ਸਿੰਪਲ ਤੇ ਸਾਦਾ ਲੰਗਰ ਉਸਨੇ ਪੈਦਾ ਕੀਤਾ ਸੀ।
ਜੀ।
ਉਸ ਟਾਈਮ ਤੇ ਤੇ ਜਲੇਬੀਆਂ ਪਕੌੜੇ ਨਿਕਲ ਸਕੋ। ਜੇ ਕਰਨਾ ਹੈ ਤੇ ਗਰੀਬ ਦਾ ਕਰ ਦਿਓ, ਉਹਨਾਂ ਜਿੰਨਾ ਪੈਸਾ ਬੇ ਤੇ ਕਰਦੇ ਜਲੇਬੀਆਂ ਪਕੌੜੇ ਨਿਕਲ ਸਕੇ, ਉਹ ਗਰੀਬ ਦੇ ਬੱਚੇ ਨੂੰ ਪੜ੍ਹਾ ਦਿਓ ਉਹਨੂੰ ਇਤਿਹਾਸ ਤੋਂ ਜਾਣੂ ਕਰਾ ਦਿਓ, ਕਿਤਾਬਾਂ ਫ੍ਰੀ ਵੰਡ ਦਿਓ, ਇਤਿਹਾਸ ਤੋਂ ਇਹਨਾਂ ਚੀਜ਼ਾਂ ਦੇ ਵਿੱਚ ਅੱਗੇ ਆ ਜਾਣ ਆਪਣੀ ਪੀੜ੍ਹੀ, ਇਸ ਚੀਜ਼ ਤੋਂ ਪਿੱਛੇ ਨਾ ਹਟਣ।
ਜੀ। ਜੀ ਜੀ ਜੀ
ਹੁਣ ਕਈਆਂ ਤੇ ਬਿਮਾਰੀਆਂ ਦੇ ਜ਼ਰੀਏ ਹੀ ਹੁਣ ਬਲੱਡ ਪ੍ਰੈਸ਼ਰ ਆ, ਕਿਸੇ ਨੂੰ ਕੁਛ ਆ, ਕਿਸੇ ਨੂੰ ਕੁਛ ਆ, ਮਿੱਠਾ ਪਕਾਉਣਾ, ਹਰ ਇੱਕ ਚੀਜ਼ ਤੋਂ ਅਸੀਂ ਨਾ ਇਸ ਚੀਜ਼ ਨੂੰ ਵੰਡ ਰਹੇ, ਇਸ ਚੀਜ਼ ਨੂੰ ਵੰਡਣਾ, ਦਵਾਈਆਂ ਦੀ ਦਵਾਈਆਂ ਵੰਡ ਦਿਓ, ਗਰੀਬ ਕਿਸੇ ਬੱਚੇ ਦਾ ਇਲਾਜ ਕਰੋ, ਗਰੀਬ ਦਾ ਕਰਾ ਦਿਓ।
ਜੀ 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 ਜੀ
ਇਸ ਚੀਜ਼ ਨੂੰ ਅਸੀਂ ਕਿਆ ਮਤਲਬ ਪ੍ਰੇਰਨਾ ਕਰਨਾ ਚਾਹੁੰਦੇ ਹਾਂ ਕਿ ਮਤਲਬ ਬਹੁਤ ਬਹੁਤ ਹੋਵੇਗਾ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।